ਵਾਹਿਗੁਰੂ ਸਾਹਿਬ ਜੀ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਪਹਿਲਾ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਅਗਰ ਵਾਸ ਤਨ ਸਾਸ। ਅਠ ਸਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਅਗਰ ਵਾਸ ਤਨ ਸਾਸ। ਅਠ ਸਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਓਤ ਮਤੀ ਸਾਲਾਹਣਾ, ਸਚ ਨਾਮ ਗੁਣ ਤਾਸ।
ਬਾਬਾ ਹੋਰ ਮਤ ਹੋਰ ਹੋਰ, ਜੇ ਸੌ ਵੇਰ ਕਮਾਈਐ ਕੂੜੈ ਕੂੜਾ ਜੋਰ। ਬਾਬਾ ਹੋਰ ਮਤ ਹੋਰ ਹੋਰ, ਜੇ ਸੌ ਵੇਰ ਕਮਾਈਐ ਕੂੜੈ ਕੂੜਾ ਜੋਰ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਦੀਨ ਦੁਨੀਆ ਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਹਿਰਦਾ, ਲੋਕ ਪਰਲੋਕ ਦੀਆਂ ਨਿਆਮਤਾਂ ਦੇ ਦਾਤੇ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰਾਂ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਜੋ ਰੋਜ਼ਾਨਾ ਗੁਰੂ ਸਾਹਿਬ ਜੀ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਤਿੰਨਾਂ ਜੀਆਂ ਦੇ ਮੁਬਾਰਕ ਅਸਥਾਨਾਂ ਤੋਂ ਅੰਮ੍ਰਿਤ ਗੁਰਬਾਣੀ ਦੀ ਵਿਚਾਰ ਦੀ ਸੇਵਾ ਕਰਵਾਉਂਦੇ ਹਨ, ਜੋ ਅੱਜ ਸਤਿਗੁਰੂ ਜੀ ਨੇ ਸਾਨੂੰ ਵਿਚਾਰ ਅਧੀਨ ਜੋ ਸ਼ਬਦ ਬਖਸ਼ਿਸ਼ ਕੀਤਾ ਹੈ, ਉਸ ਦੇ ਅੰਦਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਤਿੰਨਾਂ ਜੀਆਂ ਨੇ ਮਨੁੱਖ ਨੂੰ ਪਰਮਾਤਮਾ ਦੇ ਤੱਕ ਜਾਣ ਦੀ ਸੁਮੱਤ ਬਖਸ਼ੀ ਹੈ ਕਿ ਇਹ ਇਨਸਾਨ ਜੇਕਰ ਗੁਰੂ ਦੇ ਮੁਤਾਬਿਕ ਤੂੰ ਵਾਹਿਗੁਰੂ ਅਕਾਲ ਪੁਰਖ ਜੀ ਦਾ ਸਿਮਰਨ ਕਰੇਗਾ ਤਾਂ ਤੇਰੇ ਵੱਲੋਂ ਜਪਿਆ ਹੋਇਆ ਇੱਕ ਕਿਣਕਾ ਮਾਤਰ ਵੀ ਤੇਰੀ ਜ਼ਿੰਦਗੀ ਦੇ ਵਿੱਚ ਅਨੇਕਾਂ ਨਿਆਮਤਾਂ ਤੈਨੂੰ ਬਖਸ਼ਿਸ਼ ਕਰ ਦੇਵੇਗਾ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਉਚਾਰਨ ਕੀਤਾ ਹੈ, ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਗੁਰੂ ਸਾਹਿਬ ਜੀ ਨੇ ਤਾਂ ਇਹ ਗੱਲ ਆਖੀ ਕਿ ਇੱਕ ਕਿਣਕਾ ਮਾਤਰ ਵੀ ਜੇਕਰ ਜਪ ਲਈਏ ਤਾਂ ਇਨਸਾਨ ਦੀ ਜਿਹੜੀ ਮਹਿਮਾ ਉਹ ਬਿਆਨ ਨਹੀਂ ਕੀਤੀ ਜਾ ਸਕਦੀ, ਉਹਦੀ ਵਡਿਆਈ ਨੂੰ ਆਖਿਆ ਨਹੀਂ ਜਾ ਸਕਦਾ। ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਕਿੰਨੇ ਸਾਲ ਹੋ ਗਏ ਨੇ ਆਪਾਂ ਨੂੰ ਬਾਣੀ ਪੜ੍ਹਦਿਆਂ ਹੋਇਆਂ, ਕਿੰਨੀ ਬਾਣੀ ਦਾ ਪਾਠ ਕਰ ਚੁੱਕੇ ਹਾਂ, ਕਿੰਨੇ ਕਿੰਨੇ ਘੰਟੇ ਬੈਠ ਕੇ ਸਤ ਸੰਗਤ ਦੇ ਵਿੱਚ ਬਿਤਾ ਚੁੱਕੇ ਹਾਂ। ਗੁਰੂ ਸਾਹਿਬ ਜੀ ਤਾਂ ਕਹਿੰਦੇ ਹਨ ਕਿ ਇੱਕ ਕਿਣਕਾ ਵੀ ਸਾਡੀ ਜ਼ਿੰਦਗੀ ਦੇ ਵਿੱਚ ਬੇਅੰਤ ਨਿਆਮਤਾਂ ਬਖਸ਼ਿਸ਼ ਕਰਨ ਵਾਲਾ ਹੈ। ਇੰਨੀ ਬਾਣੀ ਪੜ੍ਹੀ ਹੈ, ਇੰਨਾ ਕੁਝ ਕੀਤਾ, ਜ਼ਿੰਦਗੀ ਦੇ ਅੰਦਰ ਸੁਧਾਰ ਫਿਰ ਵੀ ਨਹੀਂ ਹੋਇਆ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇਨਸਾਨ ਨੇ ਇੱਥੇ ਆ ਕੇ ਇੱਕ ਗਲਤੀ ਕੀਤੀ ਹੈ। ਉਹ ਗਲਤੀ ਕਿਹੜੀ ਹੈ? ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਬਾਬਾ ਹੋਰ ਮਤ ਹੋਰ ਹੋਰ, ਜੇ ਸੌ ਵੇਰ ਕਮਾਈਐ ਕੂੜੈ ਕੂੜਾ ਜ਼ੋਰ। ਜਿਹੜਾ ਇਹ ਰਹਾਉ ਵਾਲਾ ਬੰਦ ਹੈ। ਕਹਿੰਦੇ ਹਨ ਕਿ ਮਨੁੱਖ ਨੇ ਕੀ ਕੀਤਾ, ਇਹਨੇ ਯਤਨ ਬੜੇ ਕੀਤੇ, ਤੀਰਥਾਂ ਤੇ ਇਸ਼ਨਾਨ ਕਰਨਾ ਕੀਤਾ, ਬੜੀ ਇਹਨੇ ਆਪਣੇ ਆਪ ਦੇ ਵਿੱਚ ਸੁਚਮਤਾ ਰੱਖੀ, ਬੜੇ ਜਪ ਤਪ ਪੂਜਾ ਆਦਿਕ ਕਰਦਾ ਰਿਹਾ ਤੇ ਕਈ ਸੱਜਣਾ ਨੇ ਇਹ ਗੱਲ ਦਾ ਪ੍ਰਚਾਰ ਕੀਤਾ ਕਿ ਮੱਥੇ ਦਾ ਧਿਆਨ ਟਿਕਾ ਕੇ ਇੱਥੇ ਧਿਆਨ ਲਾਉਣਾ ਹੈ ਜਾਂ ਆਪਣੀ ਗਿੱਚੀ ਦੇ ਮਗਰ ਧਿਆਨ ਲਾਉਣਾ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਐ ਮਨੁੱਖ, ਧਿਆਨ ਲੱਗਣਾ ਇਹ ਪ੍ਰਾਪਤੀ ਸੀ। ਉਹ ਤਾਂ ਬਾਣੀ ਪੜ੍ਹਦਿਆਂ ਪੜ੍ਹਦਿਆਂ, ਸੇਵਾ ਅਤੇ ਸਿਮਰਨ ਕਰਦਿਆਂ ਕਰਦਿਆਂ ਧਿਆਨ ਲੱਗਣਾ ਇਹ ਪ੍ਰਾਪਤੀ ਹੋਣੀ ਸੀ, ਬਖਸ਼ਿਸ਼ ਹੋਣੀ ਸੀ। ਪਰ ਗੁਰੂ ਸਾਹਿਬ ਜੀ ਕਹਿੰਦੇ ਬੰਦੇ ਨੇ ਆਰੰਭਤਾ ਇੱਥੋਂ ਕੀਤੀ, ਇਹਨੇ ਸਿੱਧਾ ਧਿਆਨ ਲਾਉਣ ਦਾ ਯਤਨ ਕੀਤਾ। ਜੇ ਸੋ ਵੇਰ ਕਮਾਈਐ ਕੂੜੈ ਕੂੜਾ ਜੋਰ। ਕਹਿੰਦੇ ਇਨਸਾਨ ਨੇ ਉਦਮ ਬੜੇ ਕੀਤੇ, ਉਪਰਾਲੇ ਬੜੇ ਕੀਤੇ, ਪਰ ਉਹਨਾਂ ਦਾ ਕੋਈ ਇਹਨੂੰ ਲਾਭ ਨਹੀਂ ਹੋਇਆ। ਉਦਾਹਰਣ ਦੇ ਤੌਰ ਤੇ ਮਨੁੱਖ ਦਾ ਸੁਭਾਅ ਕਿੱਦਾਂ ਦਾ ਬਣ ਗਿਆ। ਸਤਿਗੁਰੂ ਜੀ ਕਹਿੰਦੇ ਜਿਵੇਂ ਕਿਸੇ ਇਨਸਾਨ ਨੇ ਧਰਤੀ ਦੇ ਵਿੱਚ ਬੀਜ ਬੀਜਣ ਵਾਸਤੇ ਬਹੁਤ ਵਧੀਆ ਉਹਨੇ ਕਿਸਮ ਦਾ ਬੀਜ ਲਿਆਂਦਾ, ਉੱਚ ਕੁਆਲਿਟੀ ਦਾ। ਜਿਹੜੀ ਮਸ਼ੀਨ ਦੇ ਨਾਲ ਬੀਜ ਬੀਜਿਆ ਉਹ ਵੀ ਬਹੁਤ ਵਧੀਆ ਸੀ, ਪਰ ਗਲਤੀ ਕਿੱਥੇ ਹੋ ਗਈ ਕਿ ਜਿਹੜੀ ਜ਼ਮੀਨ ਦੇ ਵਿੱਚ ਬੀਜ ਬੀਜਣਾ ਸੀ ਉਹ ਜ਼ਮੀਨ ਦਾ ਹਜੇ ਵੱਤਰ ਕੋਈ ਨਹੀਂ ਸੀ। ਭਾਵ ਇਹਨੇ ਸਿੱਧਾ ਫਲ ਦੀ ਪ੍ਰਾਪਤੀ ਕੀਤੀ, ਉਦਮ ਨਹੀਂ ਕੀਤਾ ਜਿਹੜਾ ਉਦਮ ਗੁਰੂ ਸਾਹਿਬ ਜੀ ਕਰਨ ਵਾਸਤੇ ਕਹਿੰਦੇ ਹਨ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਪ੍ਰਮਾਤਮਾ ਦੀ ਸਿਫਤ ਕਰਨੀ, ਉਹਦਾ ਨਾਮ ਜਪਣਾ, ਤੇ ਐ ਮਨੁੱਖ ਕਿਵੇਂ? ਸਭ ਤੋਂ ਪਹਿਲਾਂ ਕਹਿੰਦੇ ਆਪਣੀ ਮੱਤ ਨੂੰ ਸਾਫ਼ ਕਰ। ਤੇਰੀ ਮੱਤ ਦੇ ਵਿੱਚ ਬੁਰਾਈਆਂ ਹਨ, ਤੇਰੇ ਅੰਦਰ, ਤੇਰੇ ਮਨ ਦੇ ਵਿੱਚ ਕਿਸੇ ਦੇ ਵਾਸਤੇ ਈਰਖਾ ਹੈ, ਤੇਰੇ ਮਨ ਦੇ ਵਿੱਚ ਕਿਸੇ ਪ੍ਰਤੀ ਨਫ਼ਰਤ ਹੈ, ਤੇਰੇ ਮਨ ਦੇ ਵਿੱਚ ਕਿਸੇ ਪ੍ਰਤੀ ਤੂੰ ਵੈਰ ਕਮਾਉਂਦਾ। ਹੁਣ ਮੱਤ ਤੇਰੀ ਐਦਾਂ ਦੀ ਬਣੀ ਹੋਈ ਹੈ ਤੇ ਐਦਾਂ ਦੀ ਮੱਤ ਦੇ ਨਾਲ ਭਾਵੇਂ ਸਾਰੀ ਜ਼ਿੰਦਗੀ ਨੱਕ ਰਗੜੀ ਜਾਈਂ, ਭਾਵੇਂ 68 ਤੀਰਥਾਂ ਤੇ ਦੂਹਰੇ ਤੀਰੇ ਇਸ਼ਨਾਨ ਕਰ ਲਵੀਂ। ਗੁਰੂ ਸਾਹਿਬ ਜੀ ਕਹਿੰਦੇ ਕੂੜੈ ਕੂੜਾ ਜੋਰ, ਇਹ ਭਾਈ ਜ਼ੋਰ ਕੀਤੇ ਇਹ ਉਦਮ ਕੀਤੇ ਝੂਠੇ ਹਨ, ਇਹਨਾਂ ਤੋਂ ਕੋਈ ਲਾਭ ਨਹੀਂ ਹੋਣਾ। ਤੇ ਇਨਸਾਨ ਸਾਰੀ ਜ਼ਿੰਦਗੀ ਇੱਦਾਂ ਕਰਦਾ ਕਰਦਾ ਅੰਤ ਨੂੰ ਖਤਮ ਹੋ ਜਾਂਦਾ ਹੈ, ਪ੍ਰਾਪਤੀ ਕੁਝ ਵੀ ਨਾ ਹੋਈ। ਪਰ ਗੁਰੂ ਗਰੀਬ ਨਵਾਜ ਮਹਾਰਾਜ ਇੱਥੇ ਸਮਝਾ ਰਹੇ ਨੇ ਕਿ ਸਭ ਤੋਂ ਪਹਿਲਾਂ ਇਹ ਮਨੁੱਖ ਜਿਹੜੀ ਭਰੀਐ ਮੱਤ ਪਾਪਾਂ ਕੈ ਸੰਗ ਹੈ, ਆਪਣੀ ਮੱਤ ਨੂੰ ਸਾਫ਼ ਕਰ। ਜਦੋਂ ਤੇਰੀ ਮੱਤ ਸਾਫ਼ ਹੋ ਗਈ, ਜਦੋਂ ਤੇਰਾ ਮਨ ਸਾਫ਼ ਹੋ ਗਿਆ, ਫਿਰ ਕਹਿੰਦੇ ਤੂੰ ਜੇਕਰ 5 ਮਿੰਟ ਬੈਠ ਕੇ ਵੀ ਵਾਹਿਗੁਰੂ ਜੀ ਦਾ ਨਾਮ ਧਿਆ ਲਿਆ ਨਾ, ਤੇ ਤੇਰਾ ਉਹ 5 ਮਿੰਟ ਜਪਿਆ ਹੋਇਆ ਵੀ ਕਈ ਸਦੀਆਂ ਦੇ ਨਾਲੋਂ ਜ਼ਿਆਦਾ ਚੰਗਾ ਹੋਵੇਗਾ। ਜਿਵੇਂ ਮਨੁੱਖ ਮੰਨ ਲਈਏ ਇਹਦੀ ਉਮਰ ਇੰਨੀ ਨਹੀਂ, ਖੋਟੀ ਮੱਤ ਲੈ ਕੇ, ਪਾਪਾਂ ਵਾਲੀ ਮੱਤ ਲੈ ਕੇ ਇਨਸਾਨ ਸਦੀਆਂ ਤੱਕ ਜਪ ਤਪ ਕਰਦਾ ਰਹੇ, ਕੋਈ ਪ੍ਰਾਪਤੀ ਨਹੀਂ। ਪਰ ਜੇਕਰ ਮਨ ਨਿਰਮਲ ਬਣ ਗਿਆ, ਮੱਤ ਸਾਫ਼ ਹੋ ਗਈ, ਮਨ ਦੇ ਵਿੱਚ ਨਾ ਕੋਈ ਈਰਖਾ, ਦਵੈਸ਼, ਪਾਪ ਕੁਝ ਵੀ ਨਾ ਰਿਹਾ, ਤੇ ਉਹ ਚੰਗੀ ਮੱਤ ਦੇ ਨਾਲ, ਓਤ ਮੱਤੀ, ਉਸ ਮੱਤ ਦੇ ਨਾਲ ਜਦੋਂ ਸਲਾਹਿਆ ਜਾਂਦਾ ਤਾਂ ਪਾਤਸ਼ਾਹ ਜੀ ਕਹਿੰਦੇ ਉਹ ਭਾਵੇਂ ਇੱਕ ਘੜੀ ਦਾ ਸਿਮਰਨ ਵੀ ਹੋਵੇ ਤਾਂ ਉਹ ਵੀ ਸਾਨੂੰ ਤਾਰ ਜਾਂਦਾ ਹੈ। ਸੋ ਗੁਰੂ ਸਾਹਿਬ ਜੀ ਅੰਮ੍ਰਿਤ ਗੁਰਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ। ਆਓ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਆਪਸ ਦੇ ਵਿੱਚ ਸਾਂਝੀ ਕਰੀਏ ਜੀ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਪ ਜੀ ਰਸਨਾ ਨੂੰ ਪਵਿੱਤਰ ਕਰੋ, ਉਚਾਰਨ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਸਮਝਾ ਰਹੇ ਹਨ। ਪਾਵਨ ਸ਼ਬਦ ਗੁਰੂ ਸਾਹਿਬ ਜੀ ਦੇ ਪਵਿੱਤਰ ਅੰਗ 17 ਦੇ ਉੱਪਰ ਅੰਕਿਤ ਹੈ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਅਗਰ ਵਾਸ ਤਨ ਸਾਸ। ਗੁਰੂ ਸਾਹਿਬ ਜੀ ਇੱਥੇ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਹਨ ਕਿ ਕੁੰਗੂ ਕੀ ਕਾਇਆ, ਕਹਿੰਦੇ ਜਿਸ ਮਨੁੱਖ ਨੇ ਓਤ ਮੱਤੀ ਦੇ ਨਾਲ ਸਲਾਹੁਣਾ ਕੀਤਾ ਹੈ, ਓਤ ਮੱਤੀ ਭਾਵ ਕਿ ਉਹ ਜਿਹੜੀ ਨਿਰਮਲ ਮੱਤ ਹੈ, ਉਸ ਨਿਰਮਲ ਮੱਤ ਦੇ ਨਾਲ ਸਲਾਹੁਣਾ ਕੀਤਾ ਨਾ। ਕੁੰਗੂ ਕੀ ਕਾਇਆ, ਕੁੰਗੂ ਕਹਿੰਦੇ ਨੇ ਕੇਸਰ ਨੂੰ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਹੜਾ ਇਨਸਾਨ ਸਾਫ਼ ਨਿਰਮਲ ਮੱਤ ਦੇ ਨਾਲ ਵਾਹਿਗੁਰੂ ਮਾਲਕ ਪਰਮੇਸ਼ਰ ਦਾ ਸਿਮਰਨ ਕਰਦਾ, ਉਹਦੀ ਕਾਇਆ, ਕਾਇਆ ਕਹਿੰਦੇ ਨੇ ਸਰੀਰ ਨੂੰ, ਕੁੰਗੂ ਹੁੰਦਾ ਕੇਸਰ, ਕਹਿੰਦੇ ਜਿਵੇਂ ਕੇਸਰ ਉਹਦੀ ਸੁਗੰਧੀ ਬੜੀ ਵਧੀਆ ਹੁੰਦੀ ਹੈ। ਕੇਸਰ ਨੂੰ ਪਵਿੱਤਰ ਮੰਨਿਆ ਜਾਂਦਾ, ਪਾਕ ਮੰਨਿਆ ਜਾਂਦਾ ਹੈ ਤੇ ਕੇਸਰ ਬੜਾ ਮਹਿੰਗਾ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ ਫਿਰ ਉਸ ਮਨੁੱਖ ਦਾ ਜਿਹੜਾ ਸਰੀਰ ਹੈ ਉਹ ਵਿਕਾਰਾਂ ਤੋਂ ਰਹਿਤ ਕੇਸਰ ਦੇ ਵਰਗਾ ਬਣ ਜਾਂਦਾ ਹੈ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਲਲਿਤਾ ਕਹਿੰਦੇ ਹਨ ਜ਼ੁਬਾਨ ਨੂੰ। ਫਿਰ ਕਹਿੰਦੇ ਉਸ ਸ਼ੁੱਧ ਮਤ ਵਾਲੇ ਮਨੁੱਖ ਦੀ ਜਿਹੜੀ ਜ਼ੁਬਾਨ ਹੈ, ਉਹ ਜ਼ੁਬਾਨ ਮਾਨੋ ਇੰਨੀ ਕੁ ਸੋਹਣੀ ਬਣ ਜਾਂਦੀ, ਉਹਦੀ ਰਸਨਾ ਇੰਨੀ ਕੁ ਸੋਹਣੀ ਹੋ ਜਾਂਦੀ ਜਿਵੇਂ ਉਹਦੇ ਵਿੱਚ ਰਤਨ ਜੜੇ ਹੋਣ। ਰਤਨਾਂ ਦੇ ਨਾਲ ਉਹ ਜ਼ੁਬਾਨ ਜਿਹੜੀ ਜੜੀ ਹੋਵੇ। ਅਗਰ ਵਾਸ, ਅਗਰ ਊਦ ਦੀ ਲੱਕੜ ਹੁੰਦੀ ਹੈ ਜਿਹਦੀ ਸੁਗੰਧੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਅਗਰ ਵਾਸ, ਵਾਸ ਕਹਿੰਦੇ ਨੇ ਵਾਸਨਾ ਨੂੰ, ਤਨ ਸਾਸ, ਤਨ ਸਾਸ, ਤਨ ਸਰੀਰ ਦੇ ਵਿੱਚੋਂ ਕਹਿੰਦੇ ਫਿਰ ਹਰੇਕ ਸਵਾਹ, ਜਿਹੜਾ ਹਰੇਕ ਸਵਾਸ ਹੈ, ਹਰੇਕ ਸਾਹ ਹੈ, ਉਹ ਇਸ ਪ੍ਰਕਾਰ ਦੇ ਨਾਲ ਨਿਕਲਦਾ ਜਿਵੇਂ ਊਦ ਦੀ ਜਿਹੜੀ ਲੱਕੜ ਹੋਵੇ, ਲੱਕੜ ਦੇ ਵਿੱਚੋਂ ਵਾਸਨਾ ਆਉਂਦੀ ਹੈ। ਨਾਮ ਜਪਣ ਵਾਲੇ ਦੇ ਸਵਾਸਾਂ ਦੇ ਵਿੱਚੋਂ ਕਹਿੰਦੇ ਫਿਰ ਇਸ ਤਰ੍ਹਾਂ ਦੇ ਨਾਲ ਸੁਗੰਧੀ ਆਉਂਦੀ ਹੈ, ਜਿਹੜਾ ਸ਼ੁੱਧ ਮਤ ਦੇ ਨਾਲ ਵਾਹਿਗੁਰੂ ਮਾਲਕ ਪਰਮੇਸ਼ਰ ਦਾ ਨਾਮ ਜਪਦਾ ਹੈ। 8 60 ਤੀਰਥ ਕਾ ਮੁਖ ਟਿੱਕਾ, ਤਿਤ ਘਾਟ ਮਤ ਵਿਗਾਸ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜਾ ਫਿਰ ਸ਼ੁੱਧ ਮਤ ਦੇ ਨਾਲ ਪਰਮਾਤਮਾ ਨੂੰ ਧਿਆਉਂਦਾ ਹੈ, 8 60 ਤੀਰਥ ਕਾ ਮੁਖ ਟਿੱਕਾ, ਮੁਖ ਟਿੱਕਾ ਕਹਿੰਦੇ ਹਨ ਕਿ ਮੁਖ ਉਜਲਾ ਬਣ ਜਾਣਾ। ਕਹਿੰਦੇ ਜਿਸ ਮਨੁੱਖ ਨੇ ਸ਼ੁੱਧ ਮੱਤ ਦੇ ਨਾਲ ਸਲਾਹੁਣਾ ਕੀਤਾ, ਫਿਰ ਕਹਿੰਦੇ ਉਹ ਨਾਮ ਜਪ ਕੇ ਸਿਮਰਨ ਕਰਕੇ 68 ਤੀਰਥਾਂ ਦੇ ਨਾਲੋਂ ਵੀ ਜ਼ਿਆਦਾ ਪਵਿੱਤਰ ਬਣ ਜਾਂਦਾ। ਮੰਨ ਲਓ ਕਹਿੰਦੇ ਉਸ ਮਨੁੱਖ ਦਾ ਜਿਹੜਾ ਸਰੀਰ ਹੈ ਉਹ 68 ਤੀਰਥਾਂ ਦੇ ਨਾਲੋਂ ਵੀ ਜ਼ਿਆਦਾ ਪਾਕ ਪਵਿੱਤਰ ਬਣ ਜਾਂਦਾ ਹੈ। ਹੁਣ ਇਨਸਾਨ ਤੀਰਥਾਂ 'ਤੇ ਇਸ਼ਨਾਨ ਕਰਨ ਵਾਸਤੇ ਜਾਂਦਾ ਹੈ ਕਿ ਜਿਹੜਾ ਮੇਰਾ ਜੀਵਨ ਹੈ ਉਹ ਸੁਧਰ ਜਾਵੇ, ਮੇਰੇ ਪਾਪਾਂ ਦੀ ਮੈਲ ਲਹਿ ਜਾਵੇ। ਪਾਤਸ਼ਾਹ ਜੀ ਕਹਿੰਦੇ ਹਨ ਕਿ ਗੁਰਮੁਖਾਂ ਦੀ ਸੰਗਤ, ਰੱਬ ਦੇ ਪਿਆਰਿਆਂ ਦੀ ਸੰਗਤ ਕਰਨ ਦੀ ਪ੍ਰੇਰਨਾ ਮਹਾਰਾਜ ਬਖਸ਼ਦੇ ਨੇ। ਕਿਉਂ? ਉਹ ਇਹੀ ਕਾਰਨ ਹੈ ਕਿ ਜਿਹੜਾ ਗੁਰਮੁਖ ਹੈ, ਸਾਧੂ ਹੁੰਦਾ, ਸੰਤ ਮਹਾਂਪੁਰਸ਼ ਹੁੰਦਾ, ਕਹਿੰਦੇ ਹਨ ਕਿ ਉਹਦਾ ਸਰੀਰ ਜਿਹੜਾ ਨਾ ਉਹ 68 ਤੀਰਥਾਂ ਦੇ ਨਾਲੋਂ ਵੀ ਜ਼ਿਆਦਾ ਪਾਕ ਅਤੇ ਪਵਿੱਤਰ ਬਣ ਜਾਂਦਾ ਹੈ। ਓਤ ਮਤੀ ਸਾਲਾਹਣਾ ਸਚ ਨਾਮ ਗੁਣ ਤਾਸ। ਓਤ ਮੱਤੀ, ਹੁਣ ਜਿਹੜੀ ਕਹਿੰਦੇ ਐਦਾਂ ਦੀ ਮੱਤ ਦੇ ਨਾਲ, ਚੰਗੀ ਸਾਫ਼ ਮੱਤ ਦੇ ਨਾਲ ਵਾਹਿਗੁਰੂ ਮਾਲਕ ਨੂੰ ਧਿਆਉਣਾ ਕਰਨਾ। ਫਿਰ ਕਹਿੰਦੇ ਜਿਹੜੀ ਐਸ ਮੱਤ ਦੇ ਨਾਲ ਪਰਮੇਸ਼ਰ ਦਾ ਸਿਮਰਨ ਕਰਨਾ ਨਾ, ਉਹ ਵਾਹਿਗੁਰੂ ਜੀ ਨੂੰ ਐਦਾਂ ਜਪਿਆ ਜਾਂਦਾ ਹੈ। ਇਹ ਨਹੀਂ ਕਿ ਇੱਕ ਪਾਸੇ ਬਾਣੀ ਪੜ੍ਹੀ ਜਾਣੀ ਤੇ ਦੂਜੇ ਪਾਸੇ ਮਨ ਦੇ ਵਿੱਚ ਗਾਲਾਂ ਕੱਢੀ ਜਾਣੀਆਂ, ਕਿਸੇ ਨੂੰ ਅੰਦਰੇ ਅੰਦਰ ਕੁਰੜੀ ਜਾਣਾ। ਇੱਕ ਪਾਸੇ ਬਾਣੀ ਪੜ੍ਹੀ ਜਾਣੀ, ਦੂਜੇ ਪਾਸੇ ਮੱਤ ਵਿੱਚ ਇਹ ਵਿਚਾਰ ਆਉਣੇ ਕਿ ਜਲਦੀ ਕਰਾਂ ਮੈਂ ਪਾਠ ਦਾ ਕੰਮ ਨਿਬੇੜਾਂ, ਫਿਰ ਉੱਥੇ ਵੀ ਜਾਣਾ, ਉਹਨੂੰ ਵੀ ਲੁੱਟਣਾ, ਉਹਦੇ ਨਾਲ ਵੀ ਠੱਗੀ ਮਾਰਨੀ ਹੈ। ਗੁਰੂ ਸਾਹਿਬ ਜੀ ਕਹਿੰਦੇ ਭਾਈ ਐਦਾਂ ਨਹੀਂ, ਸ਼ੁੱਧ ਮੱਤ ਦੇ ਨਾਲ ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਧਿਆਇਆ ਜਾਂਦਾ ਹੈ। ਬਾਬਾ ਹੋਰ ਮਤ ਹੋਰ ਹੋਰ। ਫਿਰ ਕਹਿੰਦੇ ਜਿਹੜੀ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਨਾਮ ਦੇ ਬਿਨਾਂ ਮੱਤ ਹੈ ਨਾ, ਪਰਮਾਤਮਾ ਦੇ ਨਾਲ ਟੁੱਟੀ ਹੋਈ ਮੱਤ, ਮੈਲੀ ਮੱਤ, ਖੋਟੀ ਮੱਤ ਜਿਹੜੀ ਹੈ, ਉਹ ਤਾਂ ਫਿਰ ਕਹਿੰਦੇ ਹੋਰ ਹੀ ਪਾਸੇ ਇਨਸਾਨ ਨੂੰ ਲੈ ਕੇ ਚਲੀ ਜਾਂਦੀ ਹੈ। ਜੇ ਸੌ ਵੇਰ ਕਮਾਈਐ ਕੂੜੈ ਕੂੜਾ ਜੋਰ। ਕਹਿੰਦੇ ਵਾਹਿਗੁਰੂ ਜੀ ਦੀ ਬੰਦਗੀ ਨੂੰ ਛੱਡ ਕੇ, ਨਾਮ ਸਿਮਰਨ ਨੂੰ ਛੱਡ ਕਰਕੇ ਜੇਕਰ ਸੈਂਕੜੇ ਵਾਰੀ ਵੀ ਪਰਮਾਤਮਾ ਵਾਹਿਗੁਰੂ ਮਾਲਕ ਦੀ ਬੰਦਗੀ ਨੂੰ ਛੱਡ ਦਿੱਤਾ ਤੇ ਸੈਂਕੜੇ ਵਾਰੀ ਹੋਰ ਕਰਮ ਕੀਤੇ, ਹੋਰ ਬੜਾ ਕੁਝ ਕੀਤਾ, ਗੁਰੂ ਸਾਹਿਬ ਜੀ ਕਹਿੰਦੇ ਕਰਮ ਕਰਤ ਵਧੇ ਅਹਮੇਵ। ਕਈ ਵਾਰੀ ਇੱਦਾਂ ਹੁੰਦਾ ਕਿ ਕਰਮ ਕਰਦਿਆਂ ਕਰਦਿਆਂ ਮਨੁੱਖ ਦੇ ਮਨ ਦੇ ਵਿੱਚ ਹੰਕਾਰ ਵੀ ਵੱਧ ਜਾਂਦਾ ਹੈ।
ਤੇ ਗੁਰੂ ਸਾਹਿਬ ਜੀ ਕਹਿੰਦੇ ਕੂੜ ਝੂਠ ਦਾ ਜ਼ੋਰ ਵੱਧਦਾ ਜਾਂਦਾ ਹੈ, ਵੱਧਦਾ ਜਾਂਦਾ ਹੈ। ਪਰਮਾਤਮਾ ਦੀ ਬੰਦਗੀ ਨਾਮ ਸਿਮਰਨ ਤੋਂ ਬਿਨਾਂ। ਰਹਾਉ। ਅੱਗੇ ਗੁਰੂ ਸਾਹਿਬ ਜੀ ਸਮਝਾਉਂਦੇ ਹਨ ਕਿ ਕਈ ਵਾਰੀ ਕਰਮ ਕਰਦਿਆਂ ਕਰਦਿਆਂ ਦੁਨੀਆਂ ਦੇ ਲੋਕ ਬੜਾ ਪੈਰੀਂ ਹੱਥ ਲਾਉਂਦੇ ਹਨ ਕਿ ਭਾਈ ਇਹਦੇ ਨਾਲੋਂ ਵੱਡਾ ਪੀਰ ਪੈਗੰਬਰ ਕੋਈ ਨਹੀਂ, ਇਹਦੇ ਨਾਲੋਂ ਵੱਡਾ ਸਾਧੂ ਕੋਈ ਨਹੀਂ, ਇਹਦੇ ਨਾਲੋਂ ਵੱਡਾ ਕੋਈ ਸਿੱਧ ਕੋਈ ਨਹੀਂ। ਤਾਂ ਗੁਰੂ ਸਾਹਿਬ ਜੀ ਉਹ ਗੱਲ ਸਮਝਾ ਰਹੇ ਹਨ ਕਿ ਜੇਕਰ ਪੱਲੇ ਦੇ ਵਿੱਚ ਨਾਮ ਨਹੀਂ, ਮਨੁੱਖ ਸਿਮਰਨ ਨਹੀਂ ਕਰਦਾ, ਬੰਦਗੀ ਨਹੀਂ ਕਰਦਾ, ਉਹ ਤਾਂ ਫਿਰ ਖਾਕ ਦੇ ਬਰਾਬਰ, ਭਾਈ ਮਿੱਟੀ ਦੇ ਬਰਾਬਰ ਹੈ। ਗੁਰੂ ਸਾਹਿਬ ਜੀ ਸਮਝਾ ਰਹੇ ਨੇ, ਪੂਜ ਲੱਗੈ ਪੀਰ ਆਖੀਐ ਸਭ ਮਿਲੈ ਸੰਸਾਰ। ਕਹਿੰਦੇ ਮਨੁੱਖ ਨੇ ਕਰਮ ਕਰ ਕਰਕੇ ਬੜਾ ਕੁਝ ਕੀਤਾ, ਆਪਣੇ ਆਪ ਨੂੰ ਪੀਰ ਕਹਾਉਣ ਲੱਗ ਪਿਆ। ਦੁਨੀਆ ਦੇ ਲੋਕ ਪੀਰ ਕਹਿੰਦੇ ਨੇ, ਵੱਡਾ ਸਾਧੂ ਆਖਦੇ ਹਨ। ਸਾਰਾ ਸੰਸਾਰ ਉਹਦੇ ਦਰਸ਼ਨ ਕਰਦਾ, ਉਹਦੀ ਪੂਜਾ ਹੋਣ ਲੱਗ ਪਈ। ਨਾਉ ਸਦਾਏ ਆਪਣਾ ਹੋਵੈ ਸਿੱਧ ਸੁਮਾਰ। ਕਹਿੰਦੇ ਫਿਰ ਜੇ ਉਹ ਪੁੱਗਿਆ ਹੋਇਆ ਜੋਗੀ ਕਰਾਮਾਤੀ ਬਣ ਜਾਵੇ, ਕਰਾਮਾਤਾਂ ਵਿਖਾਉਣ ਲੱਗ ਜਾਵੇ, ਵੱਡੇ ਜੋਗੀਆਂ ਦੇ ਵਿੱਚ ਗਿਣਿਆ ਜਾਣ ਲੱਗ ਜਾਵੇ, ਸਿੱਧ ਸੁਮਾਰ ਬਣ ਜਾਵੇ, ਜਾਂ ਪਤ ਲੇਖੈ ਨਾ ਪਵੈ ਸਭਾ ਪੂਜ ਖੁਆਰ। ਕਹਿੰਦੇ ਜੇਕਰ ਉਹਦੇ ਪੱਲੇ ਦੇ ਵਿੱਚ ਨਾਮ ਨਹੀਂ ਨਾ, ਜੇਕਰ ਉਹ ਨਾਮ ਨਹੀਂ ਜਪਦਾ, ਬੰਦਗੀ ਨਹੀਂ ਕਰਦਾ, ਤਾਂ ਵੀ ਗੁਰੂ ਸਾਹਿਬ ਜੀ ਕਹਿੰਦੇ ਜੇਕਰ ਉਹਦੀ ਮੱਤ ਖੋਟੀ ਹੈ, ਮੱਤ ਮੈਲੀ ਹੈ, ਤਾਂ ਜਦੋਂ ਕਹਿੰਦੇ ਫਿਰ ਮਾਲਕ ਦੇ ਘਰ ਦੇ ਵਿੱਚ ਲੇਖਾ ਜੋਖਾ ਹੋਣਾ, ਹਿਸਾਬ ਕਿਤਾਬ ਹੋਣਾ ਹੈ ਨਾ, ਕਹਿੰਦੇ ਭਾਈ ਫਿਰ ਉਹਨੂੰ ਖੁਆਰੀ ਹੀ ਮਿਲਣੀ ਹੈ, ਉਹਦੀ ਕੋਈ ਇੱਜ਼ਤ ਨਹੀਂ ਹੋਣੀ। ਠੀਕ ਹੈ, ਦੁਨੀਆ ਦੇ ਲੋਕ ਇੱਥੇ ਉਹਦੇ ਪੈਰੀਂ ਹੱਥ ਲਾਉਂਦੇ ਹੋਣਗੇ, ਪਰ ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਉਹ ਫਿਟਕਾਰਿਆ ਜਾਵੇਗਾ। ਜਿਨ ਕੋ ਸਤਿਗੁਰ ਥਾਪਿਆ ਤਿਨ ਮੇਟ ਨਾ ਸਕੈ ਕੋਏ। ਫਿਰ ਕਹਿੰਦੇ ਜਿਨ੍ਹਾਂ ਨੇ ਸ਼ੁੱਧ ਮੱਤ ਦੇ ਨਾਲ, ਸਾਫ਼ ਮਨ ਦੇ ਨਾਲ ਵਾਹਿਗੁਰੂ ਜੀ ਨੂੰ ਧਿਆਉਣਾ ਕੀਤਾ ਤੇ ਗੁਰੂ ਕੋਲੋਂ ਥਾਪੇ ਗਏ ਹਨ, ਗੁਰੂ ਕੋਲੋਂ ਸ਼ਾਬਾਸ਼ ਉਹਨਾਂ ਨੇ ਪ੍ਰਾਪਤ ਕੀਤੀ ਹੈ, ਉਹਨਾਂ ਦੀ ਇੱਜ਼ਤ ਨੂੰ ਨਾ ਕੋਈ ਇੱਥੇ ਵੱਟਾ ਲਾ ਸਕਦਾ ਤੇ ਨਾ ਮਾਲਕ ਦੀ ਦਰਗਾਹ ਦੇ ਵਿੱਚ। ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਹਨ, ਉਹਨਾਂ ਅੰਦਰ ਨਾਮ ਨਿਧਾਨ ਹੈ, ਨਾਮੋ ਪ੍ਰਗਟ ਹੋਏ। ਕਹਿੰਦੇ ਭਾਈ ਉਹਨਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਵਸਦਾ ਹੈ। ਉਹਨਾਂ ਦੇ ਅੰਦਰ ਨਾਮ ਟਿਕਿਆ ਹੋਇਆ, ਨਾਮ ਉਹਨਾਂ ਦੇ ਅੰਦਰ ਪ੍ਰਗਟ ਹੈ। ਤੇ ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀ ਸ਼ੋਭਾ ਜਿਹੜੀ ਹੈ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ ਕੋਈ ਨਾ ਮੇਟਣਹਾਰ। ਗੁਰੂ ਸਾਹਿਬ ਜੀ ਕਹਿੰਦੇ ਨੇ ਨਾ, ਕਹਿੰਦੇ ਭਾਈ ਉਹਨਾਂ ਦੀ ਫਿਰ ਸ਼ੋਭਾ ਲੋਕ ਪਰਲੋਕ ਦੇ ਵਿੱਚ ਹੁੰਦੀ ਹੈ। ਨਾਉ ਪੂਜੀਐ ਨਾਉ ਮੰਨੀਐ ਅਖੰਡ ਸਦਾ ਸੱਚ ਸੋਏ। ਕਹਿੰਦੇ ਭਾਈ ਇਹ ਪੱਕਾ ਨਿਯਮ ਜਾਣੋ ਕਿ ਪਰਮਾਤਮਾ ਦਾ ਨਾਮ ਹੀ ਪੂਜਿਆ ਜਾਂਦਾ ਹੈ, ਉਹਦੇ ਨਾਮ ਦੀ ਹੀ ਪੂਜਾ ਹੁੰਦੀ ਹੈ, ਨਾਮ ਦਾ ਹੀ ਸਤਿਕਾਰ ਹੁੰਦਾ ਹੈ। ਜੇਕਰ ਕੋਈ ਨਾਮ ਜਪਦਾ ਉਹਨੂੰ ਸਤਿਕਾਰ ਮਿਲਦਾ, ਉਹ ਨਾਮ ਦੇ ਆਸਰੇ ਕਰਕੇ, ਬੰਦਗੀ ਦੇ ਆਸਰੇ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਅਦਬ ਸਤਿਕਾਰ ਮਿਲਦਾ। ਤੇ ਤਾਂ ਹੀ ਭਗਤਾਂ ਨੇ ਫਿਰ ਰੱਬ ਦੇ ਕੋਲੋਂ ਕੀ ਮੰਗਿਆ? ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਕਹਿੰਦੇ ਮਾਲਕ ਜੇਕਰ ਖੈਰ ਪਾਉਣੀ ਹੈ, ਦਾਤ ਦੇਣੀ, ਕਾਹਦੀ ਦਾਤ ਬਖਸ਼ੋ? ਬੰਦਗੀ ਦੀ ਦਾਤ। ਖੇਹੂ ਖੇਹ ਰਲਾਈਐ ਤਾਂ ਜੀਉ ਕੇਹਾ ਹੋਏ। ਫਿਰ ਕਹਿੰਦੇ ਜਿਨ੍ਹਾਂ ਨੇ ਕਦੇ ਨਾਮ ਨਹੀਂ ਜਪਿਆ, ਜਿਨ੍ਹਾਂ ਨੇ ਬੰਦਗੀ ਨਹੀਂ ਕੀਤੀ, ਪਾਤਸ਼ਾਹ ਜੀ ਕਹਿੰਦੇ ਭਾਈ ਫਿਰ ਉਹਨਾਂ ਦਾ ਸਰੀਰ ਤਾਂ ਖੇਹ ਦੇ ਵਿੱਚ ਮਿਲਦਾ ਹੀ ਹੈ, ਉਹਨਾਂ ਦੀ ਨਾਮਹੀਣ ਜਿਹੜੀ ਜ਼ਿੰਦਗੀ ਹੈ ਤੇ ਉਹ ਜਿੰਦ ਦਾ ਵੀ ਕਹਿੰਦੇ ਭੈੜਾ ਹਾਲ ਹੁੰਦਾ ਹੈ, ਉਹ ਜਿੰਦ ਦਾ ਬੁਰਾ ਹਾਲ ਹੁੰਦਾ ਹੈ ਜਿਹੜੀ ਜਿੰਦ ਨੇ ਸਰੀਰ ਵਿੱਚ ਰਹਿੰਦਿਆਂ ਹੋਇਆਂ ਨਾਮ ਨਹੀਂ ਜਪਿਆ। ਜਲੀਆਂ ਸਭ ਸਿਆਣਪਾ ਉੱਠੀ ਚੱਲਿਆ ਰੋਏ। ਕਹਿੰਦੇ ਬੰਦਾ ਆਪਦੀ ਮੱਤ ਲੈ ਕੇ ਬਹੁਤ ਜ਼ਿਆਦਾ ਸਿਆਣਾ ਬਣ ਕੇ ਦੁਨੀਆ ਦੇ ਵਿੱਚ ਰਹਿੰਦਾ, ਪਰ ਕਹਿੰਦੇ ਜਦੋਂ ਸਮਾਂ ਆਉਂਦਾ ਜਲੀਆਂ ਸਭ ਸਿਆਣਪਾਂ, ਫਿਰ ਕਹਿੰਦੇ ਸਾਰੀਆਂ ਚਤੁਰਾਈਆਂ ਸੁਆਹ ਹੋ ਜਾਂਦੀਆਂ, ਸੜ ਜਾਂਦੀਆਂ ਤੇ ਖੋਟੀ ਮੱਤ ਲੈ ਕੇ ਇਨਸਾਨ ਅੰਤ ਨੂੰ ਸੰਸਾਰ ਤੋਂ ਦੁਖੀ ਹੋ ਕੇ ਰੋ ਕੇ ਫਿਰ ਇੱਥੋਂ ਚਲਿਆ ਜਾਂਦਾ। ਤੇ ਅਖੀਰ ਦੇ ਵਿੱਚ ਗੁਰੂ ਪਾਤਸ਼ਾਹ ਜੀ ਕਹਿੰਦੇ ਨਾਨਕ ਨਾਮ ਵਿਸਾਰਿਐ ਦਰ ਗਿਆ ਕਿਆ ਹੋਏ। ਕਹਿੰਦੇ ਭਾਈ ਫਿਰ ਜਿਨ੍ਹਾਂ ਨੇ ਵਾਹਿਗੁਰੂ ਜੀ ਦਾ ਨਾਮ ਭੁਲਾ ਦਿੱਤਾ ਤੇ ਉਹਨਾਂ ਦਾ ਫਿਰ ਦਰ 'ਤੇ ਜਾ ਕੇ ਕੀ ਹਾਲ ਹੋਵੇਗਾ? ਮਾਰਾਂ ਪੈਂਦੀਆਂ, ਭੈੜਾ ਹਾਲ ਹੁੰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਫਿਰ ਉਹ ਆਪਣੇ ਕਰਮਾਂ ਦੇ ਮੁਤਾਬਕ ਸਜ਼ਾਵਾਂ ਪ੍ਰਾਪਤ ਕਰਦੇ ਹਨ, ਉਹਨਾਂ ਨੂੰ ਮਾਣ ਸਤਿਕਾਰ ਨਹੀਂ ਮਿਲਦਾ। ਸੋ ਸੱਚੇ ਪਾਤਸ਼ਾਹ ਜੀ ਨੇ ਅੱਜ ਅੰਮ੍ਰਿਤ ਬਾਣੀ ਦੇ ਦੁਆਰਾ ਸਾਨੂੰ।